ਜੋਬਨ।
ਹਾਂਜੀ।
ਗਲਾਸ ਤੇ ਨਹੀਂ ਮੈਨੂੰ ਲੱਭਾ।
ਮੈਂ ਉਡੀਕਣ ਡਿਆ ਸਗੋਂ ਤੁਹਾਨੂੰ, ਮੈਂ ਕਿਹਾ ਆਏ ਨਹੀਂ ਮੁੜ ਕੇ।
ਯਾਰ, ਮੈਂ ਪਰਮੀਤ ਨੂੰ ਕਿਹਾ ਸੀ।
ਅੱਛਾ।
ਤੇ ਪਰਮੀਤ ਕਹਿੰਦੀ ਕਿ ਮੈਨੂੰ ਨਹੀਂ ਪਤਾ, ਤੇ ਮੈਂ ਕਿਹਾ ਜੋਤ ਨੂੰ ਪੁੱਛ ਦੇ। ਹਾਂ। ਕਹਿੰਦੀ ਮੈਂ ਨਹੀਂ ਕਹਿਣਾ ਜੋਤ ਨੂੰ, ਜੋਤ ਨੂੰ ਤੁਸੀਂ ਆਪ ਪੁੱਛ ਲਓ। ਤੇ ਉਧਰੋਂ ਯਾਰ ਸੌਦਾ ਖਤਮ ਹੀ ਘਰ ਦਾ।
ਅੱਛਾ।
ਤੇ ਸੌਦੇ ਵੱਲੋਂ ਵੀ ਡਈ ਸੀ ਕਹਿਣ।
ਤੇ ਕੋਈ ਨੀ, ਤੁਸੀਂ ਹੋ ਆਓ ਫਿਰ, ਮੈਂ ਵੇਖ ਲੈਣਾ, ਕੋਈ ਗੱਲ ਨਹੀਂ।
ਪਰਮੀਤ ਨੂੰ ਮੈਂ ਨਾਲ ਲੈ ਚੱਲਿਆ।
ਅੱਛਾ।
ਥੋੜਾ ਜਿਹਾ ਹੋਰ ਵੀ ਕੰਮ ਹੈ ਸ਼ਹਿਰ ਤੇ, ਨਹੀਂ ਕਰ ਆਈਏ ਦੋਵੇਂ।
ਨਹੀਂ ਨਹੀਂ, ਕੋਈ ਨੀ, ਤੁਸੀਂ ਹੋ ਆਓ, ਮੈਂ ਕੋਈ ਨਹੀਂ ਕਰ ਲੈਣਾ ਕੰਮ ਹੈ। ਕੋਈ ਨੀ, ਕਰ ਲੈਣਾ।
ਠੀਕ ਆ।
ਠੀਕ ਹੈ।
ਚੰਗਾ।
ਹਾਂ, ਠੀਕ ਹੈ ਭਾਈ।
ਚਲੋ।
ਜੋਤ, ਇਹਦਾ ਮਤਲਬ ਇਹ ਥੋੜੀ ਕਿ ਕੰਮ ਮੁੱਕ ਗਿਆ ਤਾਂ ਹੁਣ ਅੰਦਰ ਆ ਕੇ ਫੋਨ ਹੀ ਵੇਖਦੇ ਰਹੋ। ਬਾਹਰ ਵੀ ਬਿੜਕ ਰੱਖਣੀ ਹੁੰਦੀ ਆ।
ਦੱਸੋ ਕੀ ਕੰਮ ਆ, ਰਹਿ ਗਿਆ ਕੋਈ?
ਮੈਨੂੰ ਤਾਂ ਕੋਈ ਕੰਮ ਨਹੀਂ ਆ ਤੇ ਨਾ ਮੈਨੂੰ ਤੇਰੇ ਨਾਲ ਕੋਈ ਕੰਮ ਪੈਣਾ ਵਾ। ਜੋਬਨ ਡਿਆ ਸੀ ਆਵਾਜ਼ਾਂ ਮਾਰਨ, ਉਹ ਬਕਸਾ ਜਿਹਾ ਲੱਭਣ ਡਿਆ ਚਾਬੀਆਂ ਵਾਲਾ।
ਜੇ ਤੁਹਾਨੂੰ ਮੇਰੇ ਨਾਲ ਕੋਈ ਕੰਮ ਨਹੀਂ ਨਾ, ਫਿਰ ਲੜਾਈਆਂ ਲੈਣ ਆ ਗਏ ਜੇ। ਮੈਂ ਤੁਹਾਨੂੰ ਬੁਲਾਇਆ ਜਾਂ ਮੈਂ ਤੁਹਾਨੂੰ ਆਵਾਜ਼ ਮਾਰੀ? ਤੁਸੀਂ ਆ ਕੇ ਐਵੇਂ ਮੇਰੇ ਨਾਲ ਫਾਹ ਮੰਗਦੇ ਰਹਿੰਦੇ ਜੇ। ਮੈਂ ਆਪਣਾ ਕੰਮ ਕਰ ਲਿਆ, ਤੁਸੀਂ ਆਪਣਾ ਕੰਮ ਕਰਕੇ ਤੇ ਆਰਾਮ ਨਾਲ ਬੈਠੇ ਰਹੋ। ਬਾਕੀ ਰਹੀ ਇਹਨਾਂ ਦੀ ਗੱਲ, ਇਹਨਾਂ ਜਦੋਂ ਮੈਨੂੰ ਆਵਾਜ਼ ਮਾਰਨੀ ਹੁੰਦੀ ਆ ਨਾ, ਮੈਨੂੰ ਫੋਨ ਕਰ ਲੈਂਦੇ ਆ ਜਾਂ ਫਿਰ ਅੰਦਰ ਆਣ ਕੇ ਕੰਮ ਕਹਿੰਦੇ ਆ। ਤੁਹਾਡੇ ਵਾਂਗੂ ਨਹੀਂ ਆਵਾਜ਼ਾਂ ਮਾਰਦੇ ਰਹਿਣਾ, ਮਾਰਦੇ ਰਹਿਣਾ।
ਹੁਣ ਜੋਬਨ ਡਿਆ ਸੀ ਆਵਾਜ਼ਾਂ ਮਾਰਨ, ਉਹਨੂੰ ਬਕਸਾ ਡਿਆ ਲੱਭਣ, ਭਾਈ ਤੇਰੇ ਨੂੰ ਕਹਿਣ ਡਿਆ ਸੀ, ਮੈਨੂੰ ਤਾਂ ਨਹੀਂ ਗਾ ਲੱਭਾ ਕਿਤੇ ਵੀ, ਤੇ ਜੇ ਤੈਨੂੰ ਦਿੱਤਾ ਨਾ ਤਾਂ ਲੱਭ ਕੇ ਤੇ ਜੋਬਨ ਦੇ ਕੇ ਆ।
ਜੇ ਉਹਨਾਂ ਨੂੰ ਪਤਾ ਹੁੰਦਾ ਨਾ ਵੀ ਜੋਤ ਨੇ ਰੱਖਿਆ, ਉਹਨਾਂ ਮੈਨੂੰ ਆਪੇ ਕਹਿ ਦੇਣਾ ਸੀ। ਮੈਂ ਰੱਖਿਆ ਹੀ ਨਹੀਂ, ਤੇ ਜੇ ਰੱਖਿਆ ਵੀ ਹੋਊਗਾ ਤੇ ਸਟੋਰ 'ਚ ਹੀ ਹੋਣਾ ਵਾ। ਮੈਂ ਕਿਹੜਾ ਨਾਲ ਲੈ ਕੇ ਬੈਠੀ ਆ ਬਕਸੇ ਨੂੰ? ਬੰਦਾ ਪੁੱਛੇ ਵੀ ਘਰ ਦੀਆਂ ਚੀਜ਼ਾਂ ਨਹੀਂ ਤੁਹਾਨੂੰ ਲੱਭਣ ਡੀਆਂ ਤੇ ਲੱਭਣਾ ਕੀ ਆ? ਉਦਾਂ ਹੀ ਤੁਹਾਡਾ ਜੀ ਕਰਦਾ ਵਾ ਦੀਦੀ ਵੀ ਅੱਜ ਲੜਾਈ ਨੂੰ ਆਵਾਜ਼ ਸਵੇਰ ਦੀ ਨਹੀਂ ਵੱਜੀ ਤੇ ਮੈਂ ਹੁਣ ਮਾਰਾਂ ਵਾ।
ਹੁਣ ਸਟੋਰ ਵੀ ਤੁਹਾਡੇ ਕਮਰੇ ਦੇ ਨਾਲ ਹੀ ਹੈ ਤੇ ਵੇਖਦੇ ਹਾਂ ਆਪੇ। ਆਪਾਂ ਚੱਲੇ ਹਾਂ ਸ਼ਹਿਰ ਨੂੰ, ਸਮਾਨ ਮੁੱਕਾ ਸੀ ਸੌਦਾ ਘਰ ਦਾ, ਤੇ ਉਹ ਲੈਣ ਚੱਲੇ ਆ। ਇਹ ਚੱਲੇ ਸੀ, ਮੈਂ ਕਿਹਾ ਚੱਲ ਮੈਂ ਵੀ ਨਾਲ ਚੱਲ ਜਾਣੀ।
ਆਹੋ, ਤੁਸੀਂ ਤੇ ਉਦਾਂ ਹੀ ਨਾਲ ਚੁੱਕਿਆ ਹੁੰਦਾ ਆਪਣਾ ਝੋਲਾ ਵੀ ਮੈਂ ਨਾਲ ਹੀ ਚੱਲ ਜਾਂ। ਭਾਜੀ ਇਕੱਲੇ ਲੈ ਆਉਂਦੇ ਸੌਦਾ ਕਿ ਉੱਥੇ ਤੁਸੀਂ ਸੌਦਾ ਆਪ ਤੋਲਣਾ?
ਇਹੀ ਕਹਿਣ ਡਏ ਸੀ, ਕਹਿੰਦੇ ਮੈਨੂੰ ਪਤਾ ਨਹੀਂ ਲੱਗਣਾ, ਤੂੰ ਚੱਲ ਨਾਲ ਤੇ ਵੇਖ ਕੇ ਲੈ।
ਨਾ ਨਾ, ਭਾਜੀ ਨੂੰ ਕਿੱਥੇ ਪਤਾ ਲੱਗਣਾ ਵਾ, ਨਿਆਣੇ ਆ ਕਿ ਅੱਗੇ ਸੌਦਾ ਭਲਾ ਤੁਸੀਂ ਲਿਆਉਂਦੇ ਰਹੇ ਹੋ।
ਤੂੰ ਜੋਬਨ ਨਾਲ ਨਹੀਂ ਜਾਂਦੀ? ਜਦੋਂ ਜਾਂਦੀ ਮੈਂ ਕਦੀ ਕਿਹਾ ਵਾ?
ਏਦਾਂ ਸੌਦੇ ਲੈਣ ਨਹੀਂ ਜਾਂਦੀ ਮੈਂ।
ਕੋਈ ਗੱਲ, ਮੈਂ ਤੇ ਜਾਣਾ ਵਾ। ਤਾਂ ਅੱਗੇ ਹੁਣ ਅੰਦਰ ਨਾ ਬੈਠੀ ਰਹੀਂ, ਬਾਹਰ ਆ ਕੇ ਬਹਿ ਜਾ ਉੱਥੇ।
ਜਾਣਾ ਤੇ ਜਾਓ, ਫਿਰ ਮੈਨੂੰ ਸੁਣਾਉਣ ਕੀ ਆਏ? ਮੈਂ ਬਾਹਰ ਬਵਾਂ ਭਾਵੇਂ ਅੰਦਰ ਬਵਾਂ, ਤੁਹਾਨੂੰ ਕੀ?
ਮੈਂ ਚੱਲ ਗਈ ਬਾਹਰ, ਕੋਈ ਆਇਆ ਗਿਆ ਤਾਂ ਕਿੱਦਾਂ ਪਤਾ ਲੱਗੂਗਾ?
ਜਿਹੜਾ ਗੇਟੋਂ ਚੱਲ ਕੇ ਇੱਥੋਂ ਤੱਕ ਆ ਜਾਊਗਾ, ਉਹ ਗਾਂਹ ਨਾ ਆਊਗਾ? ਉਹਦੇ ਕੋਲ ਆਵਾਜ਼ ਨਹੀਂ ਵੱਜਦੀ? ਉਹਦਾ ਮੂੰਹ ਨਹੀਂ ਹੈਗਾ?
ਹੁਣ ਸਿਆਲ ਦੇ ਦਿਨ ਆ ਤਾਂ ਧੁੱਪੇ ਬਹਿ ਜਾ ਆਣ ਕੇ, ਜ਼ਰੂਰੀ ਅੰਦਰ ਹੀ ਬਹਿਣਾ?
ਉਹ ਮੈਂ ਜਿੱਦਾਂ ਮਰਜ਼ੀ ਬਵਾਂ ਹਾਂ, ਹੁਣ ਤੁਹਾਨੂੰ ਮੇਰੇ ਬਹਿਣ ਤੇ ਪਾਬੰਦੀ ਆ? ਹੁਣ ਕੰਨ ਭਰ ਦੋ ਇਹਨਾਂ ਦੇ ਜਾ ਕੇ ਵੀ ਇਹ ਅੰਦਰ ਬੈਠੀ ਰਹਿੰਦੀ ਆ, ਇਹ ਧੁੱਪੇ ਬਿਹਾ ਕਰੇ।
ਤੇਰੇ ਵਾਲੀ ਆਦਤ ਮੈਨੂੰ ਨਹੀਂ ਹੈਗੀ ਵੀ ਜਾ ਕੇ ਕੰਨ ਭਰ ਦੋ। ਆਉਣਾ ਬਾਹਰ ਆ ਜਾ, ਨਹੀਂ ਆਉਣਾ ਤੇ ਨਾ ਆ, ਮੈਨੂੰ ਕੀ ਹੈ?
ਮੈਂ ਤੇ ਤੁਹਾਨੂੰ ਕਹਿਣੀ ਮੈਂ ਨਹੀਂ ਆਉਣਾ, ਤੁਸੀਂ ਕਿਉਂ ਫਾਹ ਮੰਗਣ ਡਏ ਜੇ ਮੇਰੇ ਨਾਲ?
ਮੈਂ ਤਾਂ ਇਹੀ ਦੱਸਣ ਆਈ ਸੀ ਕਿ ਮੈਂ ਸ਼ਹਿਰ ਚੱਲੀ ਆ, ਮਗਰੋਂ ਧਿਆਨ ਰੱਖੀਂ।
ਧਿਆਨ ਇੱਥੇ ਬੜਾ ਸੋਨਾ ਨੱਪਿਆ ਵਾ, ਜਿਹੜਾ ਕਿਸੇ ਨੇ ਚੁੱਕ ਕੇ ਲੈ ਜਾਣਾ। ਜਿਹੜਾ ਇੱਥੋਂ ਤੱਕ ਆਊਗਾ, ਆ ਕੇ ਉਹਦੇ ਕੋਲ ਆਵਾਜ਼ ਨਾ ਵੱਜੂਗੀ? ਉਦਾਂ ਲੜਾਈ ਦੇ ਬਹਾਨੇ ਲੱਭਦੇ ਰਹਿੰਦੇ। ਮੈਂ ਤਾਂ ਆਪਣੀ ਮਰਜ਼ੀ ਨਾਲ ਕੰਮ ਕਰਨਾ, ਜੇ ਕਿਸੇ ਦਾ ਜੀ ਕਰਦਾ ਕਰੋ, ਨਹੀਂ ਕਰਦਾ ਨਾ ਕਰੋ। ਜੇ ਕੋਈ ਮੈਨੂੰ ਝੱਲ ਸਕਦਾ ਝੱਲ ਲੇ, ਨਹੀਂ ਝੱਲ ਸਕਦਾ ਤੇ ਮੈਂ ਕੀ ਕਰਾਂ।
ਤੁਸੀਂ ਆਵਾਜ਼ਾਂ ਮਾਰਨ ਡੇ ਮੈਨੂੰ?
ਨਹੀਂ, ਮੈਂ ਆਵਾਜ਼ ਨਹੀਂ ਮਾਰੀ।
ਮੈਂ ਸ਼ਾਇਦ ਆਵਾਜ਼ਾਂ ਮਾਰਨ ਡੇ ਸੀ।
ਕਿਉਂ?
ਦੀਦੀ ਡੇ ਸੀ ਸੁਣਾਉਣ ਵੀ ਜੋਬਨ ਆਵਾਜ਼ਾਂ ਮਾਰਨ ਡਿਆ, ਤੂੰ ਸੁਣ ਨਹੀਂ ਡਈ, ਮੈਂ ਤਾਂ ਕਰਕੇ ਪੁੱਛਣ ਡਈ ਵੀ ਆਵਾਜ਼ ਮਾਰੀ।
ਨਹੀਂ, ਮੈਂ ਆਵਾਜ਼ ਨਹੀਂ ਮਾਰੀ, ਮੈਂ ਪੁੱਛਣ ਡਿਆ ਸੀ, ਮੈਂ ਉਧਰ ਡਿਆ ਸੀ ਕਰਨ ਕੰਮ।
ਅੱਛਾ।
ਤੇ ਮੈਨੂੰ ਚਾਹੀਦਾ ਨਾਲ ਪੇਚਕਸ। ਤੇ ਮੈਂ ਕਹਿਣ ਡਿਆ ਵੀ ਚੱਲ ਜਿਹਨੂੰ ਵੀ ਪਤਾ ਵਾ ਤੇ ਚਲੋ ਮੈਨੂੰ ਦੱਸ ਦਿਓ ਵੀ ਮੈਨੂੰ ਦੇ ਜਾਓ। ਤੇ ਉਹ ਗੱਲ ਹੋਈ, ਮੈਂ ਆਵਾਜ਼ ਤੇ ਨਹੀਂ ਮਾਰੀ ਓਦਾਂ।
ਅੱਛਾ, ਦੀਦੀ ਡੇ ਸੀ ਨਾ ਆ ਕੇ ਕਹਿਣ, ਸ਼ਹਿਰ ਚੱਲੇ ਹੋਣੇ ਆ ਕਿਤੇ। ਅੱਛਾ। ਤੇ ਘਰ ਦੇ ਕੰਮ ਦੀ ਅੱਜ ਵਾਰੀ ਮੇਰੀ ਸੀ, ਮੈਂ ਸਾਂਭ ਲਿਆ ਵਾ। ਹੁਣ ਸਾਂਭ ਕੇ ਬੰਦਾ ਅੰਦਰ ਨਾ ਬਵੇ ਤੇ ਕਿੱਥੇ ਜਾਣਾ?
ਆਹੋ, ਚੱਲ ਬੰਦਾ ਬਹਿ ਜਾਂਦਾ ਘੜੀ।
ਤੇ ਮੈਂ ਆਪਣਾ ਫੋਨ ਤੇ ਡਈ ਸੀ ਸਕਰੋਲ ਕਰਨ ਤੇ ਆ ਕੇ ਡੈ ਪਏ ਕਹਿਣ, ਜੋਬਨ ਤੈਨੂੰ ਬਾਹਰ ਆਵਾਜ਼ਾਂ ਮਾਰਨ ਡਿਆ ਵਾ, ਬਾਹਰ ਦੀ ਬਿੜਕ ਵੀ ਰੱਖਿਆ ਕਰ, ਅੰਦਰ ਬੈਠੀ ਆ, ਨਾ ਤੈਨੂੰ ਆਏ ਦਾ ਪਤਾ ਲੱਗਦਾ ਨਾ ਗਏ ਦਾ। ਹੁਣ ਦੱਸੋ ਵੀ ਲੜਾਈ ਨੂੰ ਆਵਾਜ਼ਾਂ ਮਾਰਨ ਡੇ, ਜਿਹੜਾ ਗੇਟੋਂ ਅੰਦਰ ਤੱਕ ਆ ਜਾਊਗਾ, ਉਹ ਗਾਂਹ ਨਾ ਆਊਗਾ?
ਉਹ ਚੱਲ ਕੋਈ ਗੱਲ ਨਹੀਂ, ਉਹ ਤੈਨੂੰ ਪਤਾ ਇਦਾਂ ਹੀ ਕਰਦੀ ਆ। ਤੁਸੀਂ ਆਪਣਾ ਕੰਮ ਕਰਕੇ ਨਾ ਚੁੱਪ ਕਰਕੇ ਤੇ ਬਹਿ ਜਾਇਆ ਕਰੋ। ਤੇ ਜੇ ਮੰਨ ਲਓ ਕਹਿ ਵੀ ਦੇਣ ਨਾ ਕੁਛ, ਤੇ ਉਹ ਚੀਜ਼ ਇੱਕ ਵਾਰੀ ਵੈਰੀਫਾਈ ਕਰ ਲਿਆ ਕਰੋ। ਤੁਸੀਂ ਮੈਨੂੰ ਪੁੱਛ ਲੈਂਦੇ ਵੀ ਆਵਾਜ਼ ਮਾਰੀ ਕਿ ਨਹੀਂ, ਮੈਂ ਉਸ ਵੇਲੇ ਦੱਸ ਦੇਣਾ ਤੁਹਾਨੂੰ।
ਉਹ ਮੈਨੂੰ ਤੇ ਇਹ ਗੱਲ ਦਾ ਪਤਾ ਵਾ ਵੀ ਜੇ ਤੁਸੀਂ ਮੈਨੂੰ ਆਵਾਜ਼ ਮਾਰਨੀ ਹੈ ਜਾਂ ਤੇ ਫੋਨ ਕਰ ਦੇਣਾ ਤੇ ਜਾਂ ਫਿਰ ਅੰਦਰ ਆ ਜਾਣਾ ਤੇ ਫਿਰ ਮੈਨੂੰ ਕੰਮ ਕਹਿਣਾ, ਮੈਨੂੰ ਕਿਹੜਾ ਨਹੀਂ ਪਤਾ ਹੈਗਾ। ਪਰ ਉਹ ਤੇ ਫਿਰ ਲੜਾਈ ਦਾ ਬਹਾਨਾ ਹੀ ਆ ਨਾ, ਉਹਨਾਂ ਨੂੰ ਰੋਟੀ ਥੋੜੀ ਓਨਾ ਚਿਰ ਪਚਣੀ ਸੀ ਜਿੰਨਾ ਚਿਰ ਆ ਕੇ
ਚੱਲ ਕੋਈ ਗੱਲ ਨਹੀਂ। ਕਿੱਥੇ ਹੁਣ ਗਏ ਸ਼ਹਿਰ, ਕਹਿਣ ਸ਼ਹਿਰ ਜਾਣਾ?
ਆਹੋ, ਸ਼ਹਿਰ ਜਾਣਾ ਸੌਦਾ ਲੈਣ। ਹੁਣ ਤੇ ਇਹ ਵੀ ਗੱਲ ਵੇਖੋ ਹਾਂ, ਭਾਜੀ ਨਹੀਂ ਲਿਆ ਸਕਦੇ ਸੌਦਾ, ਤੁਸੀਂ ਨਹੀਂ ਲਿਆ ਸਕਦੇ? ਇਹ ਮੈਂ ਨਾਲ ਜਾਣਾ, ਮੇਰਾ ਵੀ ਸਮਾਨ ਰਹਿੰਦਾ। ਤੇ
ਚੱਲ ਕੋਈ ਗੱਲ ਨਹੀਂ, ਹੋਊ ਉਹਦਾ ਸਮਾਨ ਕੋਈ।
ਇਹਨਾਂ ਦਾ ਸਮਾਨ ਨਹੀਂ ਮੁੱਕਦਾ। ਅਜੇ ਆ ਥੋੜੇ ਦਿਨ ਹੋਏ ਜੇ ਦੀਦੀ ਦਾ ਪਤਾ ਲੈਣ ਗਏ, ਕਿੰਨਾ ਟਾਈਮ ਲਾ ਕੇ ਆਏ, ਉਦੋਂ ਵੀ ਤੇ ਸ਼ਹਿਰ ਹੀ ਖਲੋਤੇ ਸੀ। ਸਮਾਨ ਪੂਰਾ ਹੋ ਸਕਦਾ ਇਹਨਾਂ ਦਾ?
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਇਹਨਾਂ ਗੱਲਾਂ ਛੱਡੋ ਤੇ ਮੇਰੇ ਵਾਸਤੇ ਕੁਛ ਖਾਣ ਨੂੰ ਲਿਆਓ, ਭੁੱਖ ਲੱਗਣ ਡਈ।
ਲਿਆ ਤੇ।
ਤੇ ਇੱਧਰ ਨੂੰ।
ਦੀਦੀ, ਆਏ ਕਿਤੇ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ। ਮੈਂ ਤੇ ਆਪ ਇੱਧਰੋਂ ਆਉਂਦੀ ਸੀ।
ਅੱਛਾ।
ਤੇ ਉਹ ਵੇਖ ਕੇ ਤੁਹਾਨੂੰ ਮੈਂ ਇੱਥੇ ਹੀ ਖਲੋ ਗਈ ਆ।
ਅੱਛਾ, ਅੱਛਾ।
ਕੰਮ ਗਏ ਸੀ ਕੋਈ?
ਕੰਮ ਕੀ, ਸੌਦਾ ਲਿਆਉਣ ਵਾਲਾ ਸੀ ਘਰ ਦਾ ਮੁੱਕਾ।
ਅੱਛਾ, ਅੱਛਾ।
ਉਹੀ ਲੈਣ ਗਏ ਸੀ।
ਚੱਲ ਵਧੀਆ ਵਾ।
ਤੁਸੀਂ ਕਿੱਧਰ ਗਏ ਜਾਂਦੇ ਉੱਧਰ?
ਮੈਂ ਇੱਧਰੋਂ ਆਈ ਸੀ ਹਵੇਲੀ ਵੱਲੋਂ ਹੀ।
ਅੱਛਾ।
ਤੇ ਉਹ ਤੁਹਾਨੂੰ ਵੇਖ ਕੇ ਖਲੋ ਗਈ। ਮੈਂ ਸਗੋਂ ਗਈ ਸੀ ਤੁਹਾਡੇ ਘਰ ਵੀ।
ਅੱਛਾ।
ਤੇ ਉਹ ਜੋਤ ਨੇ ਬੂਹਾ ਨਹੀਂ ਖੋਲਿਆ, ਪਤਾ ਨਹੀਂ ਕੀ ਗੱਲ, ਘਰ ਵੀ ਹੈਗੀ ਆ?
ਘਰੇ ਸੀ, ਮੈਂ ਇਹਨੂੰ ਸਮਝਾ ਕੇ ਵੀ ਗਈ ਸੀ ਕਿ ਮੈਂ ਸ਼ਹਿਰ ਚੱਲੀ ਆਂ ਤੇ ਮਗਰੋਂ ਧਿਆਨ ਰੱਖੀਂ ਘਰ ਦਾ।
ਅੱਛਾ।
ਤੇ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ, ਕਹਿੰਦੀ ਮੈਨੂੰ ਪਤਾ ਲੱਗ ਜਾਣਾ।
ਮੈਂ ਤਾਂ ਸਗੋਂ ਕਿੰਨਾ ਹੀ ਟਾਈਮ ਖਲੋਤੀ ਰਹੀ। ਮੈਂ ਚੱਲ ਤੁਹਾਡੇ ਵੱਲ ਆਉਂਦੀ ਆ ਘੜੀ।
ਅੱਛਾ।
ਤੇ ਚੱਲ ਹਾਲ ਚਾਲ ਪੁੱਛ ਕੇ ਜਾਨੀ ਆ, ਇਦਾਂ ਹੀ ਬਸ ਘਰੋਂ ਕਿਹੜਾ ਨਿਕਲਿਆ ਜਾਂਦਾ ਰੋਜ਼ ਦਿਹਾੜੀ।
ਹਾਂਜੀ।
ਤੇ ਉਹ ਬੂਹਾ ਹੀ ਨਹੀਂ ਖੋਲਿਆ ਨੇ, ਚਲੋ ਕੋਈ ਗੱਲ ਨਹੀਂ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਹੈਗੀ ਵੀ ਕਰਦੀ ਕੀ ਫਿਰਦੀ ਹੈ। ਜੇ ਇਹਨੂੰ ਕਹੋ ਫਿਰ ਇਹ ਸਮਝਦੀ ਨਹੀਂ ਹੈ। ਮੈਂ ਇਹਨੂੰ ਜਾਣ ਲੱਗੇ ਕਹਿ ਕੇ ਗਈ, ਮੈਂ ਕਿਹਾ ਧਿਆਨ ਰੱਖੀਂ, ਬਾਹਰ ਕੋਈ ਆਇਆ ਜਾਏਗਾ ਪਤਾ ਲੱਗ ਜਾਂਦਾ। ਕਹਿੰਦੀ ਤੁਸੀਂ ਜਾਓ, ਮੈਂ ਵੇਖ ਲਾਂਗੀ। ਲੜਨ ਨੂੰ ਪਹਿਲੇ ਨੰਬਰ ਤੇ ਰਹਿੰਦੀ ਹੈ ਤੇ ਕੰਮ ਕਰਨ ਨੂੰ ਹੈ ਨਹੀਂ ਹੈ। ਕੰਮ ਕਰਨ ਦਾ ਨਹੀਂ ਪਤਾ ਇਹਨੂੰ ਵੀ ਕੀ ਕਰਨਾ ਕੀ ਨਹੀਂ ਕਰਨਾ।
ਆਹ ਭਲਾ ਕਿੱਦਾਂ ਦੀ ਗੱਲ ਹੋਈ?
ਕੰਮ ਤੁਹਾਡੇ ਨਾਲ ਕੋਈ ਨਹੀਂ ਕਰਾਉਂਦੀ ਘਰ ਦੇ ਵਿੱਚ?
ਤੈਨੂੰ ਮੈਂ ਕੀ ਦੱਸਾਂ ਕਿ ਕੰਮ ਇਹਨਾਂ ਨੇ ਵੰਡੇ ਆ। ਪਹਿਲਾਂ ਰਲ ਮਿਲ ਕੇ ਕਰਦੇ ਤਾਂ ਵੀ ਲੜਾਈ ਸੀ, ਜੇ ਕੰਮ ਹੁਣ ਵੰਡੇ ਆ ਨਾ, ਇੱਕ ਦਿਨ ਇਹਨੇ ਕਰਨਾ ਵਾ, ਇੱਕ ਦਿਨ ਮੈਂ ਕਰਨਾ ਵਾ, ਤਾਂ ਤਾਂ ਵੀ ਲੜਾਈ ਕਰਦੀ ਹੈ।
ਅੱਛਾ। ਦੱਸ ਹਾਂ, ਕਿੰਨਾ ਕੁ ਕੰਮ ਵਾ ਭਲਾ ਘਰ ਦਾ, ਤੇ ਇਹਨੇ ਕਿਉਂ ਵੰਡਿਆ ਵਾ?
ਆਹੋ, ਐਵੇਂ ਜਾਣ ਕੇ।
ਬੜੇ ਜਾਣੇ ਆ ਉੱਥੇ।
ਉਹੀ ਤੇ ਗੱਲ ਆ ਨਾ, ਇਹ ਵੀ ਸਗੋਂ ਮੇਰੇ ਦੁਆਲੇ ਹੁੰਦੇ ਆ।
ਤੁਸੀਂ ਵੀ ਨਾ ਉਦਾਂ ਭੋਲੇ ਹੀ ਆ, ਮੈਂ ਲਾਇਆ ਹਿਸਾਬ ਤੁਹਾਡਾ।
ਹੈ ਨਹੀਂ ਇਹ ਸਮਝਦੇ।
ਥੋੜੇ ਚਲਾਕ ਚੁਸਤ ਹੋ ਕੇ ਰਿਹਾ ਕਰੋ। ਤੁਹਾਨੂੰ ਪਤਾ ਵਾ ਅੱਜ ਕੱਲ ਕੋਈ ਨਹੀਂ ਰਲ ਕੇ ਰਹਿੰਦਾ ਹੈਗਾ। ਜਦੋਂ ਕੱਲ ਨੂੰ ਤੁਹਾਡੇ ਕੋਲ ਸਾਰਾ ਕੁਝ ਲੈ ਲਿਆ ਨਾ, ਫੇਰ ਤੁਸੀਂ ਵੇਂਦੇ ਰਹਿਣਾ ਵਾ।
ਉਹੀ ਤੇਰੀ ਗੱਲ। ਹਾਂਜੀ, ਤੇਰੀ ਗੱਲ ਤਾਂ ਸਹੀ ਹੈ ਰੁਪਿੰਦਰ, ਮੇਰੀ ਕੋਈ ਸੁਣੇ ਤਾਂ ਫੇਰ ਹੀ ਆ ਨਾ। ਇਹ ਵੀ ਮੈਨੂੰ ਕਹਿੰਦੇ ਆ ਤੂੰ ਵੱਡੀ ਆ, ਤੂੰ ਸਿਆਣੀ ਬਣ ਜਾ, ਤੂੰ ਰਲ ਮਿਲ ਕੇ ਰਹਿ, ਜੇ ਉਹ ਕੁਛ ਬੋਲ ਜਾਂਦੀ ਆ ਤੇ ਕੋਈ ਗੱਲ ਨਹੀਂ। ਹੁਣ ਮੈਂ ਕਿੰਨਾ ਕੁ ਸਮਝਾਂ ਭਲਾ?
ਕੋਈ ਗੱਲ ਨਹੀਂ ਤੇ ਦੀਦੀ ਹੈਗੀ ਆ, ਪਰ ਕਿੰਨਾ ਕੁ ਚਿਰ ਚੁੱਪ ਕੀਤੇ ਰਹੋਗੇ? ਕਿੰਨਾ ਕੁ ਚਿਰ ਟਾਈਮ ਕੱਢਣਾ ਵਾ ਆਪਣਾ?
ਹਾਂਜੀ,
ਇੰਨਾ ਟਾਈਮ ਤੇ ਨਿਕਲਦਾ ਹੀ ਨਹੀਂ ਆ, ਕਿੰਨੀਆਂ ਕੁ ਗੱਲਾਂ ਸੁਣੀ ਜਾਓਗੇ ਇਹਨਾਂ ਦੀਆਂ? ਤੇ ਏਦਾਂ ਕਰੋ, ਚੁੱਪ ਕਰਕੇ ਆਪਣੇ ਅੱਡ ਬਾਹਰ ਹੋ ਜਾਓ, ਉਹ ਸੋ ਚੰਗਾ ਵਾ।
ਕਰਨਾ ਹੀ ਪੈਣਾ। ਆਪਾਂ ਤਾਂ ਕਹਿਣ ਦੇ ਵੱਖਰੇ ਕਰ ਦੋ, ਇਹ ਮੰਨਦੇ ਨਹੀਂ ਆ।
ਨਾ।
ਇਹ ਕਹਿੰਦੇ ਆਪਾਂ ਦੋਵਾਂ ਭਰਾਵਾਂ ਨੇ ਵੱਖਰੇ ਨਹੀਂ ਹੋਣਾ, ਤੁਸੀਂ ਵੱਖਰੇ ਹੋਣਾ ਤਾਂ ਹੋ ਜਾਓ। ਹੁਣ ਆਪਾਂ ਇਕੱਲਿਆਂ ਨੇ ਵੱਖਰੇ ਕਿਹਦੇ ਨਾਲ ਹੋਣਾ ਭਲਾ?
ਤੇ ਇੰਨੇ ਕੁ ਸੌਦੇ ਨਾਲ ਸਰ ਜਾਂਦਾ ਤੁਹਾਡਾ?
ਸਰ ਜਾਣਾ ਹੁਣ, ਜੇ ਥੋੜਾ ਬਹੁਤ ਮੁੱਕਾ ਸੀ ਉਹ ਲੈ ਆਈ ਆ, ਬਾਕੀ ਫਿਰ ਮੁੱਕੇਗਾ ਫਿਰ ਲੈਵਾਂਗੇ।
ਚੱਲ ਕੋਈ ਗੱਲ ਨਹੀਂ, ਆ ਜਾਓ।
ਹਾਂਜੀ, ਆ ਜਾ ਫਿਰ ਘਰ ਚਲੀਏ।
ਨਹੀਂ ਨਹੀਂ, ਘਰ ਨਹੀਂ ਆਉਣਾ ਹੁਣ ਮੈਂ, ਫੇਰ ਕੋਈ ਨਹੀਂ ਆਵਾਂਗੇ, ਤੁਸੀਂ ਆਇਓ ਕਿਤੇ ਘਰ ਹੈ।
ਹਾਂਜੀ, ਆਈ ਕੋਈ ਨਹੀਂ ਆਵਾਂਗੇ, ਮਾਰੀ ਫੇਰਾ ਫਿਰ ਕਿਸੇ ਦਿਨ।
ਹਾਂ ਚਲੋ ਠੀਕ ਆ।
ਹਾਂਜੀ,
ਮਿਲ ਗਿਆ ਸਮਾਨ?
ਸਮਾਨ ਤਾਂ ਮਿਲ ਗਿਆ ਜੋਤ। ਜਦੋਂ ਮੈਂ ਤੈਨੂੰ ਹੁਣ ਜਾਣ ਲੱਗਿਆ ਸਮਝਾ ਕੇ ਗਈ ਸੀ ਕਿ ਬਾਹਰ ਬਿੜਕ ਰੱਖੀ, ਕੋਈ ਆਏਗਾ ਤਾਂ ਪਤਾ ਲੱਗ ਜਾਂਦਾ ਵਾ। ਤੂੰ ਫਿਰ ਉਹੀ ਕੰਮ ਕੀਤਾ ਵਾ। ਉਹ ਹੁਣ ਰੁਪਿੰਦਰ ਮੈਨੂੰ ਮਿਲੀ ਆ ਇੱਥੇ ਰਾਹ 'ਚ, ਉਹ ਸੌ ਸੌ ਗੱਲਾਂ ਕਰਨ ਡਈ, ਕਹਿੰਦੀ ਮੈਂ ਘੰਟਾ ਇੱਕ ਬੂਹਾ ਖੜਕਾ ਕੇ ਗਈ, ਕਿਤੇ ਬੂਹਾ ਹੀ ਨਹੀਂ ਖੋਲ੍ਹਿਆ।
ਤੇ ਰੁਪਿੰਦਰ ਨੂੰ ਕੀ ਕੰਮ ਸੀ ਏਡਾ ਜਿਹੜਾ ਘੰਟਾ ਇੱਕ ਬੂਹਾ ਖੜਕਾਉਂਦੀ ਰਹੀ, ਫੇਰ ਆ ਜਾਂਦੀ।
ਕਹਿੰਦੀ ਮੈਂ ਤਾਂ ਇਹੀ ਉੱਦਾਂ ਘਰੋਂ ਨਿਕਲਿਆ ਨਹੀਂ ਜਾਂਦਾ, ਮੈਂ ਚੱਲ ਸੁੱਖ ਸਾਂਦ ਪੁੱਛ ਕੇ ਆਉਂਦੀ ਹਾਂ। ਕਹਿੰਦੀ ਅੱਗੋਂ ਕਿਸੇ ਨੇ ਬੂਹਾ ਹੀ ਨਹੀਂ ਖੋਲ੍ਹਿਆ।
ਸੁੱਖ ਸਾਂਦ ਨਹੀਂ ਦੀਦੀ ਕੋਈ ਵੀ ਪੁੱਛਣ ਆਉਂਦਾ, ਤਮਾਸ਼ਿਆਂ ਦਾ ਮਜ਼ਾ ਲੈਣ ਆਉਂਦੇ ਆ ਸਾਰੇ, ਜਿਹੜੇ ਤੁਸੀਂ ਰੋਜ਼ ਲਾ ਦਿੰਦੇ ਜੇ। ਜੇ ਨਹੀਂ ਆਈ ਗਈ ਤੇ ਉਦੋਂ ਆ ਜਾਂਦੀ ਜੇ ਤੁਹਾਡੇ ਨਾਲ ਡਈ ਸੀ ਲਾਂਭੇ ਦੇਣ।
ਗੱਲ ਸੁੱਖ ਸਾਂਦ ਭਾਵੇਂ ਪੁੱਛਣਾ ਆਵੇ ਭਾਵੇਂ ਤਮਾਸ਼ਾ ਵੇਖਣ ਆਵੇ, ਪਰ ਜਦੋਂ ਕੋਈ ਘਰ ਆ ਗਿਆ ਨਾ ਤਾਂ ਬੂਹਾ ਤਾਂ ਖੋਲ੍ਹਣਾ ਹੁੰਦਾ ਕਿ ਨਹੀਂ?
ਨਹੀਂ ਪਤਾ ਲੱਗਾ, ਫੋਨ ਕਰ ਦਿੰਦੀ ਫਿਰ।
ਫਿਰ ਬਾਹਰ ਬਹਿ ਜਾਂਦੀ, ਜਦੋਂ ਮੈਂ ਤੈਨੂੰ ਕਿਹਾ ਸੀ ਬਾਹਰ ਆ ਕੇ ਬਹਿ ਤੇ ਧੁੱਪੇ।
ਬਾਹਰ ਫਿਰ ਹੁਣ ਮੈਂ ਉੱਥੇ ਚੌਂਕੀਦਾਰ ਬਣ ਜਾਂ ਵੀ ਕਿਹੜਾ ਕੋਈ ਆਊਗਾ ਤੇ ਕਿਹੜਾ ਜਾਊਗਾ ਤੇ ਮੈਂ ਬੂਹਾ ਖੋਲ ਕੇ ਰੱਖਾਂ?
ਜਿਹੜੇ ਬਾਹਰ ਬਹਿੰਦੇ ਉਹ ਚੌਂਕੀਦਾਰ ਹੁੰਦੇ ਆ? ਘਰ ਦੇ ਮਾਲਕ ਹੀ ਧੁੱਪੇ ਬਹਿੰਦੇ ਆ।
ਮੈਨੂੰ ਨਹੀਂ, ਮੇਰੇ ਕੋਲ ਨਹੀਂ ਜੇ ਬੈਠਾ ਜਾਂਦਾ, ਬਾਕੀ ਤੁਹਾਡੀ ਮਰਜ਼ੀ ਆ ਬਹਿਣਾ ਜਾਂ ਨਹੀਂ ਬਹਿਣਾ।
ਕਦੇ ਤਾਂ ਆਪਣੀ ਗਲਤੀ ਮੰਨ ਲਿਆ ਕਰ ਵੀ ਕੋਈ ਘਰ ਆਇਆ ਇਦਾਂ ਹੀ ਮੁੜ ਗਿਆ, ਕੋਈ ਚੰਗੀ ਗੱਲ ਥੋੜ੍ਹੀ ਆ।
ਮੇਰੇ ਕੋਲ ਨਹੀਂ ਦੀਦੀ ਇਹ ਕੰਮ ਹੁੰਦੇ ਹੈਗੇ। ਜੇ ਕਿਸੇ ਨੇ ਆਉਣਾ ਤੇ ਆ ਜੇ, ਨਹੀਂ ਆਉਣਾ ਨਾ ਆਵੇ। ਜੇ ਉਦੋਂ ਨਹੀਂ ਬੂਹਾ ਖੁੱਲਿਆ ਤਾਂ ਫੇਰ ਆ ਜਾਂਦੀ। ਇਹ 'ਚ ਸ਼ਿਕਾਇਤਾਂ ਲਾਉਣ ਵਾਲੀ ਕਿਹੜੀ ਗੱਲ ਵਾ? ਤੁਸੀਂ ਵੀ ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਮੇਰੇ ਦੁਆਲੇ ਹੋਣ ਡੇ ਜੇ। ਉਹਨਾਂ ਨੂੰ ਕਹਿਣਾ ਸੀ ਨਾ ਵੀ ਤੁਸੀਂ ਠਹਿਰ ਕੇ ਆ ਜਾਂਦੇ, ਉਥੋਂ ਸੁਣ ਆਏ ਹੋਣੇ ਆ, ਭੜਾਸ ਆ ਕੇ ਮੇਰੇ ਤੇ ਕੱਢਣੀ ਆ।
ਤੇ ਉਹਨੂੰ ਮੈਂ ਕੀ ਕਹਿਣਾ ਸੀ? ਉਹ ਕਹਿੰਦੀ ਹੁਣ ਮੈਂ ਕਿੱਦਾਂ ਟਾਈਮ, ਕਹਿੰਦੀ ਮਸਾਂ ਮੈਂ ਕੱਢਿਆ ਸੀ, ਚੱਲ ਜਾ ਕੇ ਹੁੰਨੀ। ਕਹਿੰਦੀ ਹੁਣ ਬਾਰ ਬਾਰ ਥੋੜ੍ਹਾ ਟਾਈਮ ਨਿਕਲਦਾ ਵਾ, ਕਿ ਇੰਨਾ ਕੋਈ ਵਿਹਲਾ ਤਾਂ ਬੈਠਾ ਨਹੀਂ ਕਿ ਜਿਹੜਾ ਮਿੰਟ ਕੁ ਬਾਅਦ ਫੇਰ ਚੱਲ ਜੇ।
ਤੇ ਕਹਿ ਵੇਲਾ ਫਿਰ ਕੋਈ ਇੰਨਾ ਵੀ ਨਹੀਂ ਬੈਠਾ ਵੀ ਗੇਟ ਤੇ ਹੀ ਕੋਈ ਰਵੇ, ਸਾਰਿਆਂ ਨੂੰ ਆਪੋ ਆਪਣੇ ਘਰੇ ਕੰਮ ਹੁੰਦੇ।
ਤੇ ਮੈਨੂੰ ਤੇਰੀ ਸਮਝ ਨਹੀਂ ਆਉਂਦੀ, ਜੇ ਕੋਈ ਘਰੋਂ ਆ ਗਿਆ, ਉਦਾਂ ਤਾਂ ਕੋਈ ਆਉਂਦਾ ਨਹੀਂ ਹੈ, ਜੇ ਆ ਗਿਆ ਤੂੰ ਬੂਹਾ ਨਹੀਂ ਖੋਲਿਆ।
ਉਹ ਦੀਦੀ, ਮੇਰੇ ਕੋਲ ਨਹੀਂ ਹੁੰਦਾ ਐਵੇਂ, ਮੇਰੇ ਦੁਆਲੇ ਨਾ ਹੁੰਦੇ ਰਿਹਾ ਕਰੋ। ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ।
ਦਿਵਾਲੇ ਨਾ ਕਿਉਂ ਨਾ ਹੋਵਾਂ ਭਲਾ? ਉਹਨੇ ਹੁਣ ਪਿੰਡ ਸਾਰੇ ਗੱਲਾਂ ਕਰਨੀਆਂ ਕਿ ਇਹਨਾਂ ਦੇ ਘਰ ਗਈ ਸੀ ਤੇ ਕੋਈ ਦਰਵਾਜ਼ੇ ਨਹੀਂ ਖੋਲਦਾ, ਅੰਦਰੋਂ ਹੀ ਨਹੀਂ ਬਾਹਰ ਨਿਕਲਦੇ। ਇਹਨੂੰ ਕੀ ਪਤਾ, ਇਹਨੂੰ ਤਾਂ ਕਿਸੇ ਨੇ ਕੁਝ ਕਹਿਣਾ ਨਹੀਂ ਹੈ, ਨਾ ਇਹਨੇ ਘਰੋਂ ਬਾਹਰ ਨਿਕਲਣਾ ਵਾ। ਹੁਣ ਮੈਂ ਤਾਂ ਅੰਦਰ ਬਾਹਰ ਜਾਣਾ, ਮੈਨੂੰ ਹੀ ਕਹਿਣਾ ਕਿਸੇ ਨੇ। ਮੈਂ ਤਾਂ ਨਾ ਇਹਨੂੰ ਸਮਝਾ ਸਮਝਾ ਥੱਕ ਗਈ ਹਾਂ, ਤਾਂ ਆਖੇ ਲੱਗਦੀ ਨਹੀਂ ਹੈ।
ਕੀ ਹੋ ਗਿਆ?
ਹੋਣਾ ਕੀ ਹੈ, ਹੁਣ ਤੁਹਾਡੇ ਸਾਹਮਣੇ ਰੁਪਿੰਦਰ ਉੱਥੇ ਮਿਲੀ ਮੈਨੂੰ, ਤੇ ਉਹ ਕਹਿਣ ਡਈ ਮੈਂ ਘੰਟਾ ਕੁ ਤੁਹਾਡਾ ਬੂਹਾ ਖੜਕਾ ਕੇ ਗਈ ਹਾਂ ਤੇ ਕਿਸੇ ਨੇ ਬੂਹਾ ਹੀ ਨਹੀਂ ਖੋਲਿਆ।
ਬਹਿ ਜਾਓ।
ਬਹਿਣਾ ਕੀ ਹੈ, ਮੈਂ ਤਾਂ ਖੱਪ ਗਈ ਹਾਂ ਤੁਹਾਡੇ ਵਿੱਚ ਹੀ। ਨਾ ਤੁਸੀਂ ਮੇਰਾ ਸਾਥ ਦਿੰਦੇ ਹੋ ਤੇ ਨਾ ਕੋਈ ਹੋਰ ਸਾਥ ਦਿੰਦਾ।
ਪਰਮੀਤ, ਤੁਹਾਨੂੰ ਕੀ ਲੋੜ ਸੀ ਜੋਤ ਦੇ ਦੁਆਲੇ ਹੋਣ ਦੀ?
ਮੈਂ ਦੁਆਲੇ ਨਹੀਂ ਹੋਈ, ਉਹਨੂੰ ਮੈਂ ਕਿਹਾ ਸੀ, ਮੈਂ ਜਦੋਂ ਜਾਣ ਲੱਗੀ ਨਾ ਮੈਨੂੰ ਕਹਿ ਕੇ ਗਈ, ਮੈਂ ਘਰ ਬਾਹਰ ਬੈਠੀ ਇੱਥੇ ਵਿਹੜੇ ਧੁੱਪੇ ਮੰਜੀ ਡਾਹ ਕੇ ਬਹਿ, ਨਾਲ ਧੁੱਪ ਸੇਕ ਤੇ ਨਾਲੇ ਬਾਹਰ ਕੋਈ ਆਇਆ ਜਾਏਗਾ ਤਾਂ ਪਤਾ ਲੱਗ ਜਾਏਗਾ।
ਮੈਨੂੰ ਸੁਣ ਡਿਆ ਤੁਹਾਡਾ ਬੁਲਾਰਾ ਇੱਥੋਂ ਤੱਕ, ਠੀਕ ਆ? ਮੈਂ ਘਰੋਂ ਬਾਹਰ ਨਹੀਂ ਆ, ਅੰਦਰ ਹੀ ਆ। ਵੇਖ ਹੀ ਲਿਆ ਕਰੋ ਕਿ ਅੰਦਰ ਬੈਠਾ ਆ।
ਤੇ ਤੁਸੀਂ ਬੈਠੇ ਸੀ, ਕੋਈ ਹੋਰ ਥੋੜ੍ਹਾ ਆਣ ਕੇ ਬੈਠਾ ਸੀ ਬਾਹਰ ਕਿ ਜਿਹੜਾ ਵੇਖਣਾ ਸੀ ਕੋਈ ਵੇਖਣ ਡਿਆ। ਹੁਣ ਤੁਹਾਨੂੰ ਵੀ ਪਤਾ ਉਹ ਹੁਣ ਬਾਹਰ ਬੂਹਾ ਖੜਕਾਉਣ ਡਈ, ਹੁਣ ਸਾਰੇ ਪਿੰਡ ਜਾ ਕੇ ਗੱਲਾਂ ਕਰਨੀਆਂ ਵਾ।
ਉਹ ਕਰਦੀ ਆ ਤੇ ਕਰਦੀ ਰਹੇ, ਤੁਸੀਂ ਆਪਸ ਵਿੱਚ ਤੇ ਨਾ ਲੜੋ ਦੋਵੇਂ ਜਣੀਆਂ। ਉਹਦੇ ਪਿੱਛੇ ਲੱਗ ਕੇ ਤੂੰ ਜੋਤ ਦੇ ਨਾਲ ਦੁਆਲੇ ਹੋਣ ਡਈ ਦੀ ਆ।
ਤੇ ਇਹਦਾ ਫਰਜ਼ ਨਹੀਂ ਵੀ ਘਰ ਆ ਤੇ ਬਾਹਰ ਕੋਈ ਆਇਆ ਤੇ ਬੂਹਾ ਹੀ ਖੋਲਦਾ ਜਾ ਕੇ?
ਤੇ ਬੈਲ ਵੀ ਲੱਗੀ ਆ ਪਰਮੀਤ, ਉਹ ਬੈਲ ਮਾਰ ਲੈਂਦੀ।
ਤੇ ਕੀ ਪਤਾ ਬੈਲ ਮਾਰੀ ਨਹੀਂ ਉਹਨੇ, ਇਹਨੇ ਨਹੀਂ ਸੁਣੀ। ਇਹ ਵੀ ਅੰਦਰ ਬੈਠੀ ਫੋਨ ਵੇਖਣ ਡਈ ਹੋਣੀ ਹੈ। ਜਿੱਦਾਂ ਜਾਣ ਲੱਗਿਆ ਬੈਠੀ ਉਦਾਂ ਹੁਣ ਬੈਠੀ ਹੋਣੀ ਮਗਰੋਂ।
ਚੱਲ ਬਾਹਰੋਂ ਬੈਲ ਵੱਜੇ, ਪਤਾ ਤੇ ਲੱਗ ਹੀ ਜਾਂਦਾ ਅੰਦਰ।
ਉਹੀ ਤਾਂ ਗੱਲ ਆ ਨਾ।
ਪਰ ਏਡੀ ਥੋੜੀ ਗੱਲ ਵਾ।
ਜਦੋਂ ਕੋਈ ਬਾਹਰੋਂ ਆਉਂਦਾ ਨਾ, ਬੈਲ ਵੀ ਮਾਰੀ ਹੋਣੀ ਤੇ ਬੂਹਾ ਹੀ ਖੜਕਾਇਆ ਹੋਣਾ।
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜੇ ਕੋਈ ਬਾਹਰੋਂ ਆਇਆ ਜਾਂ ਮੁੜ ਕੇ ਚਲ ਗਿਆ, ਜੋਤ ਨੂੰ ਨਹੀਂ ਪਤਾ ਲੱਗਾ, ਚੱਲ ਕੋਈ ਗੱਲ ਨਹੀਂ, ਤੁਸੀਂ ਕਿਉਂ ਆਪਸ ਚ ਲੜਦੀ ਦੋਵੇਂ ਜਣੀਆਂ?
ਮੈਂ ਲੜਨੀ ਨਹੀਂ, ਮੈਂ ਤਾਂ ਉਦਾਂ ਵਿਹਾਰੀ ਗੱਲ ਕੀਤੀ ਸੀ। ਉਹ ਫਿਰ ਮੈਨੂੰ ਉੱਡ ਕੇ ਹੀ ਪੈ ਗਈ ਵੀ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਚੱਲ ਗਏ ਆ, ਦੁਬਾਰਾ ਆ ਜਾਂਦੇ। ਮੈਂ ਕਿਹਾ ਇੰਨਾ ਕੋਈ ਵਿਹਲਾ ਤਾਂ ਬੈਠਾ ਨਹੀਂ ਵੀ ਇੱਕ ਵਾਰ ਤੁਸੀਂ ਬੂਹਾ ਨਹੀਂ ਖੋਲਿਆ, ਦੂਜੀ ਵਾਰੀ ਫਿਰ ਆਊਗਾ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਏਗੀ ਸਮਝ, ਨਿਆਣ ਸਿਆਣਾ ਉਹ।
ਉਹਨੂੰ ਸਮਝ ਨਹੀਂ ਹੋਣੀ ਜਿੰਨੀ ਦੇਰ ਤੱਕ ਉਹਨੂੰ ਸਮਝਾਓਗੇ ਨਾ। ਤੁਸੀਂ ਮੈਨੂੰ ਕਹੀ ਜਾਣਾ, ਜੋਬਨ ਨੇ ਕਦੇ ਨਹੀਂ ਕਿਹਾ ਉਹਨੂੰ ਕਿ ਤੂੰ ਆਖੇ ਲੱਗਿਆ ਕਰ ਜਾਂ ਕਿੱਦਾਂ, ਤੂੰ ਬੋਲਣ ਦਾ ਤਰੀਕਾ ਤਾਂ ਰੱਖ ਸਹੀ। ਉਹ ਨਹੀਂ ਸਹੀ ਤਰੀਕੇ ਨਾਲ ਬੋਲਦੀ। ਜਦੋਂ ਕਿਸੇ ਨੇ ਸਮਝਾਉਣਾ ਹੀ ਨਹੀਂ ਤਾਂ ਉਹਨੇ ਸਮਝਣਾ ਕਿੱਥੋਂ ਆ?
ਚੱਲ ਕੋਈ ਗੱਲ ਨਹੀਂ, ਮੈਂ ਕਵਾਂਗਾ ਜੋਬਨ ਨੂੰ, ਆਪੇ ਸਮਝਾਏਗਾ।
ਤੁਸੀਂ ਕੁਛ ਵੀ ਨਹੀਂ ਕਹਿਣਾ। ਤੁਸੀਂ ਫਿਰ ਆਣ ਕੇ ਨਾ ਮੇਰੇ ਦੁਆਲੇ ਹੀ ਹੋਣਾ ਵੀ ਤੂੰ ਵੱਡੀ ਹੈ, ਤੂੰ ਸਮਝ। ਉਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਉਹ ਜੋ ਮਰਜ਼ੀ ਕਰੇ।
ਉਹ ਪਰਮੀਤ ਦੱਸ ਫਿਰ ਮੈਂ ਕੀ ਕਰਾਂ? ਦੱਸੋ ਨਾ। ਮੇਰੀ
ਉਹ ਤਾਂ ਹੁਣ ਤੁਹਾਨੂੰ ਪਤਾ ਹੋਊਗਾ ਵੀ ਇਦਾਂ ਹੀ ਘਰੋਂ ਦੇ ਜੀ ਮੁੜ ਮੁੜ ਕੇ ਜਾਣ ਲੱਗੇ ਨਾ ਤੇ ਘਰਾਂ 'ਚ ਬਰਕਤ ਨਹੀਂ ਰਹਿੰਦੀ ਹੁੰਦੀ।
ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹਿ ਤੇ ਡਿਆ ਵਾਂ ਕਿ ਮੈਂ ਕਹਾਂਗਾ ਜੋਬਨ ਨੂੰ, ਆਪੇ ਜੋਤ ਨੂੰ ਸਮਝਾ ਦੇਗਾ ਕਿ ਜਦੋਂ ਅਸੀਂ ਘਰੋਂ ਬਾਹਰ ਹੋਈਏ, ਥੋੜਾ ਬਹੁਤਾ ਗੇਟ ਵੱਲ ਧਿਆਨ ਰੱਖਿਆ ਕਰੋ, ਠੀਕ ਹੈ ਨਾ?
ਕਰ ਲੋਗੇ ਤੇ ਚੰਗੇ ਰਹੋਗੇ। ਅੱਗੇ ਉਹਨੇ ਹੁਣ ਪਿੰਡ ਜਾ ਕੇ ਸੌ ਸੌ ਗੱਲਾਂ ਕਰਨੀਆਂ ਵੀ ਇਹਨਾਂ ਦੇ ਘਰ ਜਾਓ ਤੇ ਬੂਹੇ ਨਹੀਂ ਖੋਲਦੀਆਂ, ਅੰਦਰੋਂ ਹੀ ਨਿਕਲਦੀ। ਮੇਰਾ ਕੀ ਜਾਣਾ, ਉਹਨੂੰ ਵੀ ਪਤਾ ਵੀ ਮੈਂ ਘਰ ਹੈ ਨਹੀਂ, ਘਰ ਤੇ ਜੋਤ ਹੀ ਨਾ, ਇਹਨੂੰ ਹੀ ਗੱਲਾਂ ਕਰਨੀਆਂ, ਮੈਨੂੰ ਥੋੜ੍ਹੀਆਂ ਕਰਨੀਆਂ ਕਿਸੇ ਨੇ।
ਤੇ ਫਿਰ ਤੂੰ ਕਿਉਂ ਡਈ ਆ ਕਲਪਣਾ?
ਮੈਂ ਤਾਂ ਕਲਪਣਾ ਹੀ ਆ ਫਿਰ, ਅੱਗੇ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਵੀ ਘਰੋਂ ਬਾਹਰ ਇੱਦਾਂ ਹੀ ਮੁੜ ਜੇ।
ਜੇ ਗੱਲ।